ਹੋ ਰਹੀ ਆ। ਅੱਜ ਪੰਜਾਬ ਦੀ ਸਰਕਾਰ ਨੂੰ ਪੰਜਾਬੀਆਂ ਨੇ ਚਾਰੇ ਪਾਸੋਂ ਘੇਰਾ ਪਾਇਆ ਤੇ ਇਸ ਘਬਰਾਹਟ ਵਿੱਚੋਂ ਹੀ ਰਾਜਸੀ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਰੰਭੀ ਪੰਜਾਬ ਯਾਤਰਾ ਤੇ ਪੈਰਲਲ ਆਪਣਾ ਇੱਕ ਵੱਖਰਾ ਪ੍ਰੋਗਰਾਮ ਦੇ ਕੇ ਝਲਕੀਆਂ ਦਿਖਾਉਣ ਦਾ ਉਹ ਪ੍ਰੋਗਰਾਮ ਬਣਾਉਣਾ, ਇਹ ਪੰਜਾਬ ਸਰਕਾਰ ਦੀ ਘਬਰਾਹਟ ਦੀਆਂ ਨਿਸ਼ਾਨੀਆਂ ਨੇ। ਛੱਬੀ ਜਨਵਰੀ ਨੂੰ ਤਾਂ ਤਿਆਰੀ ਕਰਕੇ ਪੰਜਾਬ ਦੀਆਂ ਝਲਕੀਆਂ ਕੇਂਦਰ ਦੇ ਸ਼੍ਰੀਮਤੀ ਇੰਦਰਾ ਗਾਂਧੀ ਆਪਣੇ ਰਾਜ ਦੇ ਵਿੱਚ ਭਾਵੇਂ ਰਾਜ ਭਾਗ ਹੰਢਾ ਗਏ ਉਸ ਸਮੇਂ, ਪਰ ਭਵਿੱਖ ਲਈ ਖਤਰੇ ਸਹੇੜ ਕੇ ਗਏ, ਭਵਿੱਖ ਲਈ ਕੰਡੇ ਬੀਜ ਕੇ ਗਏ, ਜਿਹੜੇ ਕਾਂਗਰਸ ਅੱਜ ਤੱਕ ਚੁਗ ਨਹੀਂ ਸਕੀ। ਸੋ ਮਾਨ ਸਾਹਿਬ ਜਿਹੜੇ ਨੇ, ਭਗਵੰਤ ਮਾਨ ਜੀ, ਉਹ ਜਿਹੜੇ ਅੱਜ ਕੰਡੇ ਬੀਜ ਰਹੇ ਨੇ ਰਾਜਸੀ ਵਿਰੋਧੀਆਂ ਨੂੰ ਘਰਾਂ ਵਿੱਚ ਬੰਦ ਕਰਕੇ, ਉਹਨਾਂ ਦੀ ਆਵਾਜ਼ ਬੰਦ ਕਰਕੇ ਔਰ ਲੋਕਾਂ ਤੱਕ ਸਰਕਾਰ ਦੀਆਂ ਨਾਕਾਮੀਆਂ ਖਾਮੀਆਂ ਨੂੰ ਪਹਿਚਾਣ। ਸਮਝਦਾ ਕਿ ਉੱਨੀ ਸੌ ਪਝੱਤਰ ਦੇ ਐਮਰਜੈਂਸੀ ਦੇ ਦਿਨ ਅੱਜ ਮਾਨ ਸਾਹਿਬ ਦੀ ਸਰਕਾਰ ਨੇ ਮੁੜ ਕੇ ਯਾਦ ਕਰਾਤੇ। ਪ੍ਰੈਸ ਦਾ ਗਲਾ ਘੁੱਟਿਆ ਜਾ ਰਿਹਾ, ਪ੍ਰੈਸ 'ਤੇ ਸਰਕਾਰੀ ਜ਼ਬਰ ਹੋ ਰਿਹਾ, ਮਤਲਬ ਗੱਲ ਕਹਿਣ ਦੀ, ਸਰਕਾਰ ਤੱਕ ਗੱਲ ਪਹੁੰਚਾਉਣ ਦੀ ਜਿਹੜੇ ਇੱਕ ਮੀਡੀਆ ਇੱਕ ਜ਼ਰੀਆ ਹੁੰਦਾ, ਉਹਦੇ 'ਤੇ ਪੂਰੀ ਤਰ੍ਹਾਂ ਸੰਘੀ ਘੁੱਟੀ ਜਾ ਰਹੀ ਆ ਅਤੇ ਰਾਜਸੀ ਵਿਰੋਧੀਆਂ ਦੀ ਆਵਾਜ਼ ਘਰਾਂ ਵਿੱਚ ਬੰਦ ਕੀਤੀ ਜਾ ਰਹੀ ਆ। ਸਰਕਾਰ ਜਿਸ ਰਾਹ 'ਤੇ ਤੁਰੀ ਆ, ਇਹ ਰਾਹ ਬੜਾ ਖਤਰਨਾਕ ਆ, ਲੋਕ ਰਾਜ ਲਈ ਖਤਰੇ ਦੀ ਘੰਟੀ ਆ। ਔਰ ਅੱਜ ਜਿਸ ਤਰ੍ਹਾਂ ਹੱਕ, ਸੱਚ, ਇਨਸਾਫ ਦੀ ਮੰਗ ਕਰਨ ਵਾਲੇ ਲੋਕਾਂ ਨੂੰ ਪੰਜਾਬ ਦੀ ਸਰਕਾਰ ਨੇ ਘਰਾਂ ਵਿੱਚ ਬੰਦ ਕੀਤਾ, ਲੋਕਾਂ ਦੀ ਆਵਾਜ਼ ਬੰਦ ਕੀਤੀ, ਇਹ ਲੋਕ ਰਾਜ ਲਈ ਖਤਰੇ ਦੀ ਘੰਟੀ ਆ। ਔਰ ਮੈਂ ਕਹਿ ਸਕਦਾ ਕਿ ਅੱਜ ਪੰਜਾਬ ਦੇ ਇਸ ਦੌਰ ਦੇ ਵਿੱਚ ਸਮੁੱਚੇ ਪੰਜਾਬੀਆਂ ਨੂੰ ਇਕਜੁੱਟ ਹੋਣ ਦੀ ਲੋੜ ਆ, ਇੱਕ ਸੁਰਤਾ ਦਿਖਾਉਣ ਦੀ ਲੋੜ ਆ, ਇੱਕ ਮੁੱਠਤਾ ਦਿਖਾਉਣ ਦੀ ਲੋੜ ਆ, ਸਾਂਝਾ ਫਰੰਟ ਉਸਾਰਨ ਦੀ ਲੋੜ ਆ। ਸੈਂਕੜੇ ਲੋਕ ਅੱਜ ਕਿਸਾਨ ਆਗੂਆਂ ਨੂੰ, ਰਾਜਸੀ ਆਗੂਆਂ ਨੂੰ ਘਰਾਂ ਵਿੱਚ ਬੰਦ ਕਰਕੇ ਅਤੇ ਪੱਤਰਕਾਰਾਂ 'ਤੇ ਜ਼ਬਰ ਢਾਹ ਕੇ ਸਰਕਾਰ ਨੇ ਇੱਕ ਵਾਰ ਫੇਰ ਪੰਜਾਬੀਆਂ ਨੂੰ ਇਕੱਠਾ ਹੋਣ ਲਈ ਮਜਬੂਰ ਕੀਤਾ। ਔਰ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਬਚਾਓ ਯਾਤਰਾ ਜੋ ਅਟਾਰੀ ਤੋਂ ਸ਼ੁਰੂ ਕੀਤੀ, ਸ਼ਾਹ ਸ਼ਾਮ ਸਿੰਘ ਜਰਨੈਲ ਜਿਹੜੇ ਅਟਾਰੀ ਵਾਲੇ, ਜਿਨ੍ਹਾਂ ਨੇ ਅੰਗਰੇਜ਼ਾਂ ਦੇ ਵਿਰੁੱਧ ਲੜਾਈ ਆਪਣੀ ਬਜ਼ੁਰਗ ਅਵਸਥਾ ਵਿੱਚ ਖੰਡਾ ਚੁੱਕ ਕੇ ਲੜੀ ਸੀ, ਅੱਜ ਉਸ ਇਤਿਹਾਸ ਨੂੰ ਦੁਹਰਾਉਣ ਦੀ ਲੋੜ ਆ। ਸ਼੍ਰੋਮਣੀ ਅਕਾਲੀ ਦਲ ਨੇ ਸ਼ਾਹ ਸ਼ਾਮ ਸਿੰਘ ਅਟਾਰੀ ਵਾਲੇ ਦੇ ਇਤਿਹਾਸ ਨੂੰ ਦੁਹਰਾ ਕੇ ਪੰਜਾਬ ਨਾਲ ਦੇ ਅਮਨ ਕਾਨੂੰਨ ਤੇ ਆਰਥਿਕ ਹਾਲਤਾਂ ਦੀ ਮੰਦਹਾਲੀ ਦੇ ਵਿੱਚੋਂ ਪੰਜਾਬ ਨੂੰ ਕੱਢਣ ਲਈ ਪੰਜਾਬੀਆਂ ਨੂੰ ਹਲੂਣਾ ਦਿੱਤਾ, ਪੰਜਾਬੀਆਂ ਨੂੰ ਜਗਾਉਣ ਦਾ ਯਤਨ ਕੀਤਾ, ਪੰਜਾਬੀਆਂ ਨੂੰ ਪੰਜਾਬੀਅਤ ਦਾ ਅਹਿਸਾਸ ਕਰਾਉਣ ਲਈ ਸੱਦਾ ਦਿੱਤਾ। ਸੋ ਅੱਜ ਅਸੀਂ ਸਮੂਹ ਪੰਜਾਬ ਹਿਤੈਸ਼ੀ ਲੋਕਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਵਿੱਚ ਇਕੱਠੇ ਹੋ ਕੇ ਸ਼ਾਮਲ ਹੋਈਏ। ਅੱਜ ਇਕੱਲੇ ਇਕੱਲੇ ਨੂੰ ਕੁੱਟ ਖਾਣ ਦੀ ਥਾਂ, ਇਕੱਲੇ ਇਕੱਲੇ ਨੂੰ ਜ਼ਬਰ, ਅੱਤਿਆਚਾਰ, ਅਨਿਆਂ ਦਾ ਸ਼ਿਕਾਰ ਹੋਣ ਦੀ ਥਾਂ, ਇਕੱਲੇ ਇਕੱਲੇ ਨੂੰ ਆਪਣੀ ਸੰਘੀ ਸਰਕਾਰ ਦੇ ਹੱਥਾਂ ਵਿੱਚ ਫੜਾਉਣ ਦੀ ਥਾਂ ਇੱਕ ਜੁਟਤਾ ਦੇ ਨਾਲ ਪੰਜਾਬੀ ਏਕਤਾ ਦਾ ਪ੍ਰਦਰਸ਼ਨ ਕਰਕੇ ਇੱਕ ਜੁਟਤਾ, ਇੱਕ ਸੁਰਤਾ ਦਿਖਾਉਣ ਦੀ ਦਾ ਸਮਾਂ ਆ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੇ ਇਹਨਾਂ ਹਾਲਾਤਾਂ ਨੂੰ ਚੰਗੀ ਤਰ੍ਹਾਂ ਭਾਂਪਿਆ। ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਹਾਲਾਤਾਂ ਦਾ ਮੁਕਾਬਲਾ ਕਰਨ ਲਈ ਸਹੀ ਮਾਇਨਿਆਂ ਵਿੱਚ ਪਹਿਲ ਕਦਮੀ ਕੀਤੀ ਆ ਔਰ ਮੈਂ ਸਮਝਦਾ ਕਿ ਸਮੂਹ ਰਾਜਸੀ ਆਗੂਆਂ ਨੂੰ ਅੱਜ ਪਾਰਟੀਬਾਜ਼ੀ, ਧੜੇਬੰਦੀ ਤੋਂ ਉੱਪਰ ਉੱਠ ਕੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਪਹਿਲ ਕਦਮੀ ਦੇ ਨਾਲ ਸਾਥ ਦੇਣ ਦੀ ਲੋੜ ਆ। ਜਿਸ ਰਾਹ 'ਤੇ ਅੱਜ ਦੀ ਸਰਕਾਰ ਤੁਰੀ ਆ, ਇਹ ਰਾਹ 'ਤੇ ਕਿਸੇ ਟਾਈਮ ਸ਼੍ਰੀਮਤੀ ਇੰਦਰਾ ਗਾਂਧੀ ਤੁਰੇ ਸੀ। ਸ਼੍ਰੀਮਤੀ ਇੰਦਰਾ ਗਾਂਧੀ ਆਪਣੇ ਰਾਜ ਦੇ ਵਿੱਚ ਭਾਵੇਂ ਰਾਜ ਭਾਗ ਹੰਢਾ ਗਏ ਉਸ ਸਮੇਂ, ਪਰ ਭਵਿੱਖ ਲਈ ਖਤਰੇ ਸਹੇੜ ਕੇ ਗਏ, ਭਵਿੱਖ ਲਈ ਕੰਡੇ ਬੀਜ ਕੇ ਗਏ, ਜਿਹੜੇ ਕਾਂਗਰਸ ਅੱਜ ਤੱਕ ਚੁਗ ਨਹੀਂ ਸਕੀ। ਸੋ ਮਾਨ ਸਾਹਿਬ ਜਿਹੜੇ ਨੇ, ਭਗਵੰਤ ਮਾਨ ਜੀ, ਉਹ ਜਿਹੜੇ ਅੱਜ ਕੰਡੇ ਬੀਜ ਰਹੇ ਨੇ ਰਾਜਸੀ ਵਿਰੋਧੀਆਂ ਨੂੰ ਘਰਾਂ ਵਿੱਚ ਬੰਦ ਕਰਕੇ, ਉਹਨਾਂ ਦੀ ਆਵਾਜ਼ ਬੰਦ ਕਰਕੇ ਔਰ ਲੋਕਾਂ ਤੱਕ ਸਰਕਾਰ ਦੀਆਂ ਨਾਕਾਮੀਆਂ ਖਾਮੀਆਂ ਨੂੰ ਪਹਿਚਾਣਨ ਲਈ ਰਸਤੇ ਬੰਦ ਕਰਕੇ, ਮੈਂ ਸਮਝਦਾ ਇਹ ਬੀਜੇ ਕੰਡੇ ਮਾਨ ਸਾਹਿਬ ਆਪ ਤੇ ਇਹਦੀ ਪਾਰਟੀ ਨੂੰ ਚੁਗਣੇ ਪੈਣੇ ਆ ਭਵਿੱਖ ਦੇ ਵਿੱਚ। ਸੋ ਅੱਜ ਇਹ ਜਿਹੜੀ ਐਮਰਜੈਂਸੀ ਵਰਗੇ ਹਾਲਾਤ ਪੰਜਾਬ 'ਚ ਅੱਜ ਬਣਾਏ ਨੇ, ਸ਼੍ਰੋਮਣੀ ਅਕਾਲੀ ਦਲ ਇਹਦਾ ਡਟ ਕੇ ਵਿਰੋਧ ਕਰਦਾ ਔਰ ਪੰਜਾਬ ਸਰਕਾਰ ਨੂੰ ਵੰਗਾਰਦਾ ਕਿ ਇਸ ਰਾਹ 'ਤੇ ਤੁਰਨ ਤੋਂ ਗੁਰੇਜ਼ ਕਰੇ। ਪੰਜਾਬ ਅਣਖ ਤੇ ਗੈਰਤ ਨਾਲ ਰਹਿਣ ਵਾਲਾ ਸੂਬਾ, ਪੰਜਾਬੀਆਂ ਦੇ ਸੁਭਾਅ ਨੂੰ, ਪੰਜਾਬੀਆਂ ਦੇ ਇਤਿਹਾਸ ਨੂੰ, ਪੰਜਾਬ ਦੀ ਮੌਜੂਦਾ ਸਰਕਾਰ ਨੂੰ ਸਮਝਣ ਦੀ ਲੋੜ ਆ, ਜਾਣਨ ਦੀ ਲੋੜ ਆ।
ਇਸ ਲਈ ਅੱਜ ਤੁਹਾਡੇ ਰਾਹੀਂ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਜਿਸ ਰਾਹ 'ਤੇ ਤੁਰੀ ਆ ਉਹ ਗਲਤ ਰਾਹ, ਉਹ ਤੋਂ ਗੁਰੇਜ਼ ਕਰੇ ਜਾਣ ਤੋਂ।
ਚੰਦੂਮਾਜਰਾ ਸਾਹਿਬ, ਜਿਸ ਤਰੀਕੇ ਨਾਲ ਵੱਖ-ਵੱਖ ਲੀਡਰਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ, ਤੁਹਾਨੂੰ ਲੱਗਦਾ ਕਿ ਇਹ ਸਭ ਤੋਂ ਚਿੰਤਾਜਨਕ ਗੱਲ ਹੈਗੀ ਪੰਜਾਬ ਦੀ ਸਿਆਸਤ ਦੀ ਇਸ ਵੇਲੇ?
ਮੈਂ ਸਮਝਦਾ ਇਹ ਇੰਤਹਾ, ਇਹ ਸਿਰੇ ਦੀ ਗੱਲ ਆ, ਇਹ ਆਖਰੀ ਮੈਨੂੰ ਤਾਂ ਲੱਗਦੀ ਆ ਵੀ ਹੁਣ ਭਗਵੰਤ ਮਾਨ ਸਰਕਾਰ ਆਖਰੀ ਹੱਥ ਪੈਰ ਮਾਰ ਰਹੀ ਆ ਔਰ ਇਹ ਆਖਰੀ ਸਮੇਂ ਦੀਆਂ ਨਿਸ਼ਾਨੀਆਂ ਨੇ। ਔਰ ਇਸੇ ਕਰਕੇ ਸਾਰਿਆਂ ਨੂੰ ਅਸੀਂ ਅਪੀਲ ਕਰਦੇ ਆ ਕਿ ਸਰਕਾਰ ਨੂੰ ਹੁਣ ਧੱਕਾ ਮਾਰਨ ਦੀ ਲੋੜ ਆ। ਹੁਣ ਬਹੁਤੀ ਦੇਰ ਚੁੱਪ ਕਰਕੇ ਅਲੱਗ-ਅਲੱਗ ਚੁੱਲ੍ਹੇ ਬਾਲ ਕੇ ਸੇਕਣ ਦੀ ਥਾਂ ਇਕੱਠੇ ਹੋ ਕੇ ਇਸ ਜ਼ਬਰ ਦਾ ਮੁਕਾਬਲਾ ਕਰੀਏ, ਅਸੀਂ ਇਹ ਅਪੀਲ ਕਰਦੇ ਹਾਂ।
ਅਕਾਲੀ ਦਲ ਕੋਈ ਅਕਾਲੀ ਦਲ ਕੋਈ ਫਰੰਟ ਪਹਿਲ ਕਦਮੀ ਕਰ ਰਿਹਾ ਕਿ ਸਾਰਿਆਂ ਨੂੰ ਇਕੱਠੇ ਕਰਨਾ?
ਅੱਜ ਤੁਹਾਡੇ ਰਾਹੀਂ ਅਸੀਂ ਅਪੀਲ ਕਰਦੇ ਹਾਂ। ਸ਼੍ਰੋਮਣੀ ਅਕਾਲੀ ਦਲ ਨੇ ਮਤਲਬ ਜਦੋਂ ਇਹ ਆਪਣੀ ਯਾਤਰਾ ਸ਼ੁਰੂ ਕੀਤੀ ਸ੍ਰੀ ਅਕਾਲ ਤਖਤ ਸਾਹਿਬ ਤੋਂ ਅਰਦਾਸ ਕਰਕੇ ਔਰ ਸ਼ਾਹ ਸ਼ਾਮ ਸਿੰਘ ਅਟਾਰੀ ਵਾਲੇ ਦੇ ਸਥਾਨ 'ਤੇ ਜਾ ਕੇ, ਉਦੋਂ ਵੀ ਮਤਲਬ ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਅਪੀਲ ਕੀਤੀ ਸੀ ਕਿ ਪੰਜਾਬ ਸਾਰਿਆਂ ਦਾ ਸਾਂਝਾ, ਇਹ ਇਕੱਲਾ ਸ਼੍ਰੋਮਣੀ ਅਕਾਲੀ ਦਲ ਨੂੰ ਇਹਦਾ ਦਰਦ ਨਹੀਂ ਹੋਣਾ ਚਾਹੀਦਾ, ਸ਼੍ਰੋਮਣੀ ਅਕਾਲੀ ਦਲ ਨੂੰ ਇਕੱਲੇ ਨੂੰ ਇਹਦਾ ਫਿਕਰ ਨਹੀਂ ਹੋਣਾ ਚਾਹੀਦਾ, ਸਮੁੱਚੇ ਪੰਜਾਬੀਆਂ ਨੂੰ ਇਹਦਾ ਫਿਕਰ ਕਰਨਾ ਚਾਹੀਦਾ। ਮੈਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਸ੍ਰੀ ਸੁਨੀਲ ਜਾਖੜ ਜੀ ਦਾ ਇਸ ਗੱਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਪੋਜ਼ੀਟਿਵ ਦਿਸ਼ਾ ਵਿੱਚ ਜਿਹੜੀ ਹਾਂ ਪੱਖੀ ਹੁੰਗਾਰਾ ਭਰਿਆ ਔਰ ਜਿਸ ਤਰੀਕੇ ਨਾਲ ਸੁਨੀਲ ਜਾਖੜ ਹੋਰਾਂ ਨੇ ਹਾਂ ਪੱਖੀ ਹੁੰਗਾਰਾ ਭਰਿਆ, ਦੂਜੀਆਂ ਪਾਰਟੀਆਂ ਤੋਂ ਵੀ ਅਸੀਂ ਆਸ ਕਰਦੇ ਹਾਂ, ਦੂਜੇ ਪਾਰਟੀਆਂ ਨੂੰ ਵੀ ਅਸੀਂ ਅਪੀਲ ਕਰਦੇ ਹਾਂ, ਉਹ ਵੀ ਉਸੇ ਤਰ੍ਹਾਂ ਹਾਂ ਪੱਖੀ ਹੁੰਗਾਰਾ ਭਰ ਕੇ ਇਸ ਪੰਜਾਬ ਬਚਾਓ ਯਾਤਰਾ ਵੀ ਸ਼ਾਮਲ ਹੋਣ। ਕੱਟੇ ਕੱਲੇ ਕੱਲੇ ਅਲੱਗ-ਅਲੱਗ ਕੁੱਟ ਖਾਣ ਦੀ ਥਾਂ ਇਕੱਠੇ ਹੋ ਕੇ ਦੁਸ਼ਮਣ ਦੇ ਗਲ ਪੈਣਾ ਅੱਜ ਸਮੇਂ ਦੀ ਲੋੜ ਆ।
ਅਹ ਤੁਸੀਂ ਜਿਸ ਤਰੀਕੇ ਦੇ ਨਾਲ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਹੋਣਾ ਦੀ ਹੁਣ ਇਸ ਟਾਈਮ ਥੋੜੀ ਸ਼ਲਾਘਾ ਕੀਤੀ ਹੈ ਉਹਨਾਂ ਦੀ ਅਹ, ਗੱਲ
ਮੈਂ ਉਹਨਾਂ ਨੇ ਜਿਹੜਾ ਬਿਆਨ ਕਿਹਾ, ਮੈਂ ਉਹਦੀ ਭਾਵਨਾ ਦੀ ਕਦਰ ਕਰਦਾ।
ਉਸ ਦੀ ਸ਼ਲਾਘਾ ਕੀਤੀ ਜੀ ਜੀ ਤੇ ਉਸ ਦੇ ਬਾਅਦ ਆਉਣ ਵਾਲੇ ਦਿਨਾਂ 'ਚ ਲੱਗਦਾ ਕਿ ਕਿਤੇ ਕਿਤੇ ਨੇੜੇ ਆ ਸਕਦੇ ਨੇ ਦੋਨੋਂ ਪਾਰਟੀਆਂ?
ਨਹੀਂ, ਅੱਜ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ, ਇਹ ਕੋਈ ਰਾਜਸੀ ਲਾਹੇ ਲੈਣ ਲਈ ਜਾਂ ਰਾਜਸੀ ਤਾਕਤ ਲੈਣ ਲਈ ਨਹੀਂ, ਬਲਕਿ ਅੱਜ ਮਾਹੌਲ ਕੇਵਲ ਇੱਕ ਨਿਸ਼ਾਨਾ ਰੱਖ ਕੇ ਆ ਕਿ ਪੰਜਾਬ ਨੂੰ ਕਿਵੇਂ ਬਚਾਉਣਾ, ਪੰਜਾਬ ਨੂੰ ਕਿਵੇਂ ਅਸੀਂ ਪੰਜਾਬ ਦੇ ਭਵਿੱਖ ਨੂੰ ਬਚਾਉਣਾ, ਪੰਜਾਬ ਨੂੰ ਇਸ ਨਿੱਘਰ ਰਹੀ ਆਰਥਿਕ, ਸਮਾਜਿਕ, ਰਾਜਨੀਤਿਕ ਸੰਕਟ 'ਚੋਂ ਕਿਵੇਂ ਕੱਢਣਾ। ਮਤਲਬ ਸਾਰੇ ਰਾਜਸੀ ਲਾਹੇ ਲੈਣ ਦੀ ਥਾਂ ਮਤਲਬ ਪੰਜਾਬੀ ਤੇ ਪੰਜਾਬ ਤੇ ਪੰਜਾਬੀਅਤ ਨੂੰ ਅੱਗੇ ਰੱਖ ਕੇ ਫੈਸਲੇ ਕਰਨ ਦੀ ਲੋੜ ਆ। ਮਤਲਬ ਅੱਜ ਕੋਈ ਚੋਣਾਂ ਦਾ ਜਾਂ ਰਾਜਸੀ ਲਾਹੇ ਲੈਣ ਨਾਲੋਂ ਪੰਜਾਬ ਦੇ ਹਿੱਤ ਜਿਹੜੇ ਨੇ ਉਹਨੂੰ ਅੱਗੇ ਰੱਖਣ ਦੀ ਲੋੜ ਆ।
ਤੁਸੀਂ ਚੰਦੂਮਾਜਰਾ ਸਾਹਿਬ, ਜਿਸ ਤਰੀਕੇ ਨਾਲ ਜ਼ਿਕਰ ਕਰ ਰਹੇ ਹੋ ਕਿ ਉਹਨਾਂ ਨੇ ਆਪਣਾ ਬਿਆਨ ਦਿੱਤਾ, ਭਾਜਪਾ ਤੇ ਇਸ ਵੇਲੇ ਸਭ ਤੋਂ ਵੱਡੇ ਇਲਜ਼ਾਮ ਲੱਗ ਰਹੇ ਨੇ ਕਿ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਉਹਨਾਂ ਦੇ ਵੱਲੋਂ, ਜਿਸ ਤਰੀਕੇ ਨਾਲ ਚੰਡੀਗੜ੍ਹ ਦੀ ਚੋਣ ਹੋਈ ਹੈ, ਉਹਨਾਂ ਹਾਲਾਤਾਂ ਦੇ ਵਿੱਚ ਤੁਸੀਂ ਉਹਨਾਂ ਤੋਂ ਆਸ ਰੱਖ ਰਹੇ ਹੋ ਕਿ
ਦੇਖੋ, ਲੋਕਤੰਤਰ ਦਾ ਘਾਣ ਭਾਵੇਂ ਭਾਜਪਾ ਕਰੇ, ਭਾਵੇਂ ਕੋਈ ਕਾਂਗਰਸ ਕਰੇ, ਭਾਵੇਂ ਕੋਈ ਕਰੇ, ਅਸੀਂ ਉਹਨੂੰ ਕਦੇ ਪਸੰਦ ਨਹੀਂ ਕਰਦੇ। ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਉਹਦੇ ਨਾਲ ਹੱਥ ਵਧਾਉਂਦਾ ਜਿਹੜਾ ਡੈਮੋਕਰੇਟਿਕ ਸਿਸਟਮ ਨੂੰ ਸਹੀ ਰੂਪ ਦੇ ਵਿੱਚ ਲਾਗੂ ਕਰਦਾ, ਜਿਹੜਾ ਪੰਜਾਬ ਤੇ ਪੰਜਾਬੀਅਤ ਦਾ ਮਦਈ ਆ, ਜਿਹੜਾ ਘੱਟ ਗਿਣਤੀਆਂ ਦੇ ਹੱਕਾਂ ਦਾ ਪਹਿਰੇਦਾਰ ਆ, ਜਿਹੜਾ ਪੰਜਾਬ ਕੀ ਦੇਸ਼ ਦੇ ਅੰਦਰ ਸਦਭਾਵਨਾ, ਭਾਈਚਾਰਕ ਸਾਂਝ ਤੇ ਅਮਨ ਸ਼ਾਂਤੀ ਦਾ ਮਦਈ ਆ। ਕਿਸੇ ਵਿਅਕਤੀ ਜਾਂ ਕਿਸੇ ਪਾਰਟੀ ਦਾ ਸਵਾਲ ਨਹੀਂ, ਅੱਜ ਸਵਾਲ ਪੰਜਾਬ ਤੇ ਪੰਜਾਬੀਅਤ ਦਾ। ਸੋ ਕੋਈ ਕਿਸੇ ਪਾਰਟੀ ਦਾ ਹੋਵੇ, ਕੋਈ ਕੋਈ ਵਿਅਕਤੀ ਹੋਵੇ, ਕੋਈ ਪਾਰਟੀ ਹੋਵੇ, ਜਿਹੜੀ ਪੰਜਾਬ ਦੇ ਹੱਕਾਂ ਦੀ ਗੱਲ ਕਰੂ, ਪੰਜਾਬੀਅਤ ਦੀ ਗੱਲ ਕਰੂ, ਜਮਹੂਰੀ ਸਿਸਟਮ 'ਤੇ ਪਹਿਰਾ ਦੇਣ ਦੀ ਗੱਲ ਕਰੂ, ਘੱਟ ਗਿਣਤੀਆਂ ਦੇ ਹੱਕਾਂ ਦੀ ਜਾਮਨ ਹੋਊ, ਸ਼੍ਰੋਮਣੀ ਅਕਾਲੀ ਦਲ ਉਹਦੇ ਨਾਲ ਹੱਥ ਵਟਾ ਸਕਦਾ।
ਅੱਜ ਅਚਨਚੇਤ ਰਾਜਪਾਲ ਦੇ ਅਸਤੀਫੇ ਦੀ ਖਬਰ ਆਈ, ਤੁਹਾਡੇ ਤੱਕ ਪਹੁੰਚੀ, ਕਿਸ ਤਰੀਕੇ ਨਾਲ ਦੇਖਦੇ ਹੋ ਉਹਨਾਂ ਦੇ ਅਸਤੀਫੇ ਨੂੰ?
ਦੇਖੋ, ਇਹਦੇ ਵਿੱਚ ਕੀ ਸੱਚ ਹੈ ਇਹ ਤਾਂ ਉਹੀ ਦੱਸ ਸਕਦੇ ਨੇ, ਪਰ ਅੱਜ ਪੰਜਾਬ ਦੇ ਹਾਲਾਤ ਬੜੇ ਨਾਜ਼ੁਕ ਨੇ। ਅੱਜ ਪੰਜਾਬ ਦੇ ਵਿੱਚ ਬੜੀ ਚਿੰਤਾ ਬਣੀ ਹੋਈ ਆ ਹਰ ਪੰਜਾਬੀ ਨੂੰ। ਮੈਂ ਸਮਝਦਾ ਪੰਜਾਬ ਵਿੱਚ ਰਹਿਣ ਤੋਂ ਲੋਕ ਭੈ ਖਾਣ ਲੱਗ ਗਏ, ਪੰਜਾਬ ਦੇ ਕਾਰੋਬਾਰੀ ਪੰਜਾਬ ਛੱਡ ਕੇ ਭੱਜਣ ਲੱਗ ਗਏ, ਪੰਜਾਬ ਦੀ ਜਵਾਨੀ ਪੰਜਾਬ ਛੱਡ ਕੇ ਭੱਜਣ ਲੱਗ ਗਈ, ਪੰਜਾਬ ਉਜੜਿਆ ਹੋਇਆ ਮਹਿਸੂਸ ਕਰ ਰਿਹਾ। ਪੰਜਾਬ ਦੇ ਲੋਕਾਂ ਦੇ ਵਿੱਚ ਅੱਜ ਅਸ਼ਾਂਤੀ ਆ। ਅੱਜ ਪੰਜਾਬ ਦੀ ਸਰਕਾਰ ਤੋਂ ਪੰਜਾਬੀਆਂ ਦਾ ਵਿਸ਼ਵਾਸ ਉੱਠ ਖੜ੍ਹਿਆ। ਸੋ ਅੱਜ ਪੰਜਾਬ ਦੀ ਸਰਕਾਰ ਅੰਦਰੋਂ ਖੋਖਲੀ ਨਜ਼ਰ ਆ ਰਹੀ ਆ। ਪੰਜਾਬ ਦੀ ਸਰਕਾਰ ਦੀ ਘਬਰਾਹਟ ਜੱਗ ਜ਼ਾਹਰ ਹੋ ਰਹੀ ਆ। ਅੱਜ ਪੰਜਾਬ ਦੀ ਸਰਕਾਰ ਨੂੰ ਪੰਜਾਬੀਆਂ ਨੇ ਚਾਰੇ ਪਾਸੋਂ ਘੇਰਾ ਪਾਇਆ ਤੇ ਇਸ ਘਬਰਾਹਟ ਵਿੱਚੋਂ ਹੀ ਰਾਜਸੀ ਆਗੂਆਂ ਨੂੰ ਘਰਾਂ 'ਚ ਨਜ਼ਰਬੰਦ ਕਰਨਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਆਰੰਭੀ ਪੰਜਾਬ ਯਾਤਰਾ 'ਤੇ ਪੈਰਲਲ ਆਪਣਾ ਇੱਕ ਵੱਖਰਾ ਪ੍ਰੋਗਰਾਮ ਦੇ ਕੇ ਝਲਕੀਆਂ ਦਿਖਾਉਣ ਦਾ ਉਹ ਪ੍ਰੋਗਰਾਮ ਬਣਾਉਣਾ, ਇਹ ਪੰਜਾਬ ਸਰਕਾਰ ਦੀ ਘਬਰਾਹਟ ਦੀਆਂ ਨਿਸ਼ਾਨੀਆਂ ਨੇ। ਛੱਬੀ ਜਨਵਰੀ ਨੂੰ ਤਾਂ ਤਿਆਰੀ ਕਰਕੇ ਪੰਜਾਬ ਦੀਆਂ ਝਲਕੀਆਂ ਕੇਂਦਰ ਦੇ ਸਾਹਮਣੇ ਲਿਜਾ ਨਾ ਸਕੀ ਪੰਜਾਬ ਸਰਕਾਰ। ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਨੂੰ ਫੇਲ ਕਰਨ ਵਾਸਤੇ ਉਹਦੇ ਮੁਕਾਬਲੇ ਝਾਕੀਆਂ ਲਿਆਣ ਕੇ ਖੜ੍ਹੀਆਂ ਕਰਤੀਆਂ ਪੰਜਾਬ ਸਰਕਾਰ ਨੇ। ਇਹ ਇੱਕ ਬਚਪਣੇ ਵਾਲੀ ਗੱਲ, ਇੱਕ ਹੋਸ਼ੇਪਣ ਵਾਲੀ ਗੱਲ ਆ। ਔਰ ਜਦੋਂ ਬਜਟ ਪੇਸ਼ ਹੋ ਰਿਹਾ ਸੀ ਭਾਰਤ ਦੀ ਪਾਰਲੀਮੈਂਟ ਵਿੱਚ, ਉਦੋਂ ਇੱਕ ਮੈਂਬਰ ਪਾਰਲੀਮੈਂਟ ਨੂੰ ਘਰ 'ਚ ਹਾਊਸ ਅਰੈਸਟ ਕਰ ਲਿਆ।
ਮਤਲਬ ਇਹ ਪੰਜਾਬ ਦਾ ਕੋਈ ਆਪਣੇ ਵਕੀਲ ਨੂੰ ਕਚਹਿਰੀ 'ਚ ਜਾਣ ਤੋਂ ਰੋਕੇ, ਇਹ ਤੋਂ ਵੱਡੀ ਨਲਾਇਕੀ, ਇਹ ਤੋਂ ਵੱਡੀ ਮੈਂ ਸਮਝਦਾ ਵਿਸ਼ਵਾਸਘਾਤ ਕੀ ਹੋ ਸਕਦਾ ਸੂਬੇ ਦੇ ਲੋਕਾਂ ਨਾਲ। ਜਦੋਂ ਜਨਰਲ ਬਜਟ ਪੇਸ਼ ਹੋ ਰਿਹਾ ਹੋਵੇ, ਉਦੋਂ ਸੂਬੇ ਦੇ ਹੱਕ 'ਚ ਕੋਈ ਮੈਂਬਰ ਪਾਰਲੀਮੈਂਟ ਗੱਲ ਕਰ ਸਕੇ, ਮੌਕਾ ਹੁੰਦਾ, ਅਤੇ ਉਸ ਸਮੇਂ ਮੈਂਬਰ ਪਾਰਲੀਮੈਂਟ ਮਾਨ ਸਾਹਿਬ ਨੂੰ ਅਰੈਸਟ ਕਰ ਲਿਆ ਘਰ ਦੇ ਵਿੱਚ। ਸੋ ਇਹ ਵੀ ਇੱਕ ਪੰਜਾਬ ਵਿਰੋਧੀ ਕਾਰਵਾਈ ਆ।
ਚੰਦੂਮਾਜਰਾ ਜੀ, ਮੈਂ ਹੋਰ ਨਜ਼ਰੀਏ ਨਾਲ ਦੇਖ ਰਿਹਾ, ਜਿਸ ਤਰੀਕੇ ਨਾਲ ਇਹ ਮਾਹੌਲ ਸਿਰਜਿਆ ਜਾ ਰਿਹਾ ਹੈ, ਤੁਹਾਨੂੰ ਲੱਗਦਾ ਕਿ ਜਿਸ ਤਰੀਕੇ ਨਾਲ ਇਹ ਭਾਨਾ ਸਿੱਧੂ ਹੋ ਗਿਆ, ਚਾਹੇ ਲੱਖਾ ਸਿਧਾਣਾ ਹੋ ਗਿਆ, ਜਿਹੜੀ ਆਉਣ ਵਾਲੀਆਂ ਲੋਕ ਸਭਾ ਚੋਣ ਹੈ, ਕਿਤੇ ਨਾ ਕਿਤੇ ਸਰਕਾਰ ਜ਼ਿਆਦਾ ਹਾਈਪ ਦੇ ਰਹੀ ਹੈ, ਜਿਸ ਤਰੀਕੇ ਨਾਲ ਹਾਊਸ ਅਰੈਸਟ ਕੀਤਾ ਜਾ ਰਿਹਾ ਹੈ ਜਾਂ ਜਿਸ ਤਰੀਕੇ ਨਾਲ ਪੁਲਿਸ ਕੰਮ ਕਰ ਰਹੀ ਹੈ, ਵੀ ਇੱਕ ਅਲੱਗ ਤੋਂ ਨੌਜਵਾਨਾਂ ਦਾ ਧੜਾ ਖੜਾ ਕੀਤਾ ਜਾ ਰਿਹਾ ਪੰਜਾਬ 'ਚ, ਵੀ ਆਉਣ ਵਾਲੀਆਂ ਲੋਕ ਸਭਾ ਚੋਣਾਂ 'ਚ ਉਹ ਵੋਟਾਂ ਡਿਵਾਈਡ ਹੋਣ, ਜਿਹੜੀਆਂ ਮੁੱਖ ਸਿਆਸੀ ਧਿਰਾਂ ਨੇ ਵੀ ਉਹਨਾਂ ਦੀ ਡਿਵਾਈਡ ਹੋ ਜਾਏ?
ਦੇਖੋ,
ਲੱਗਦਾ ਤੁਸੀਂ ਦੇਖ ਰਹੇ ਹੋ ਇਸ ਚੀਜ਼ ਨੂੰ, ਇਹ ਪਰਸੈਪਸ਼ਨ ਕ੍ਰੀਏਟ ਹੋ ਰਹੀ ਹੈ?
ਇਹ ਸਰਕਾਰ ਦੇ ਅੰਦਰੂਨੀ ਕੀ ਕਾਰਨ ਨੇ, ਸਰਕਾਰ ਅੰਦਰੋਂ ਕੀ ਚਾਹੁੰਦੀ ਆ। ਬਾਹਰੀ ਤੌਰ 'ਤੇ ਤਾਂ ਸਾਨੂੰ ਨਜ਼ਰ ਆ ਰਿਹਾ ਕਿ ਸਰਕਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਰੰਭ ਕੀਤੀ ਪੰਜਾਬ ਬਚਾਓ ਯਾਤਰਾ ਤੋਂ ਘਬਰਾਹਟ 'ਚ ਆ ਕੇ ਹੱਥ ਪੈਰ ਮਾਰ ਰਹੀ ਆ, ਅਤੇ ਉਹ ਕੋਈ ਵੀ ਕਦਮ ਇਹ ਸਰਕਾਰ ਚੁੱਕ ਸਕਦੀ ਆ, ਮਤਲਬ ਆਪਣੇ ਵਿਰੋਧੀਆਂ ਨੂੰ ਦਬਾਉਣ ਲਈ, ਆਪਣੇ ਵਿਰੋਧੀਆਂ ਵੱਲੋਂ ਪੰਜਾਬ ਦੇ ਹਿੱਤਾਂ ਲਈ ਕੋਈ ਕਦਮ ਚੁੱਕਣ ਲਈ। ਜਿਹੜਾ ਵੀ ਪੰਜਾਬ ਦੀ ਗੱਲ ਕਰੂਗਾ, ਲੋਕਾਂ ਦੀ ਗੱਲ ਕਰੂਗਾ, ਉਹਨੂੰ ਦਬਾਉਣ ਵਾਸਤੇ ਸਰਕਾਰ ਕੋਈ ਵੀ ਕਦਮ ਚੁੱਕ ਸਕਦੀ ਹੈ।
ਠੀਕ।